Tiwana Radio ਦੇ ਸਤਿਕਾਰਤ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਰੋਤਿਓ, ਅੱਜ ਤੁਹਾਨੂੰ ਕੁਲਵੰਤ ਸਿੰਘ ਵਿਰਕ ਜੀ ਦੀ ਲਿਖੀ ਹੋਈ ਕਹਾਣੀ ਸੁਣਾਉਂਦੇ ਹਾਂ, ਕੁੜੀ ਦਾ ਦਾਜ। 1947 ਦੀ ਵੰਡ ਦੀ ਗੱਲ ਏ। ਪੱਛਮੀ ਪੰਜਾਬ ਦੀ ਹਵਾ ਮੁਸਲਮਾਨਾਂ ਦੇ ਦਬਦਬੇ ਨਾਲ ਸੰਘਣੀ ਹੋਈ ਪਈ ਸੀ। ਇੰਨੀ ਸੰਘਣੀ ਕਿ ਵਿਚਾਰੇ ਅੱਲਾ ਰੱਖੇ ਲਈ ਉਸ ਵਿੱਚ ਸਾਹ ਲੈਣਾ ਵੀ ਔਖਾ ਸੀ। ਅੱਲਾ ਰੱਖਾ ਮੁਸਲਮਾਨ ਨਹੀਂ ਸੀ, ਕੇਵਲ ਆਪਣੀ ਜਾਨ ਬਚਾਉਣ ਲਈ ਇਸਲਾਮ ਦੇ ਘਰਾਣੇ ਵਿੱਚ ਵੜਿਆ ਹੋਇਆ ਸੀ। ਫਸਾਦਾਂ ਵਿੱਚ ਜਦੋਂ ਉਸ ਦੇ ਹੋਰ ਬਹੁਤ ਸਾਰੇ ਆਂਢੀ ਗੁਆਂਢੀ ਮਾਰੇ ਗਏ ਤਾਂ ਉਸ ਨੇ ਮੁਸਲਮਾਨ ਬਣਾਏ ਜਾਣ ਲਈ ਤਰਲਾ ਕੀਤਾ। ਉਹਨਾਂ ਉਸ ਦਾ ਨਾਂ ਅੱਲਾ ਰੱਖਾ ਰੱਖਿਆ ਸੀ, ਕਿਉਂ ਜੋ ਅੱਲਾ ਉਸ ਨੂੰ ਨਾ ਰੱਖਦਾ ਤਾਂ ਉਸ ਨੇ ਵੀ ਮਾਰੇ ਜਾਣਾ ਸੀ। ਜਾਨ ਬਚਾ ਕੇ ਅੱਲਾ ਰੱਖੇ ਨੂੰ ਹੁਣ ਆਪਣੀ ਜਾਨ ਸਾਂਭਣੀ ਔਖੀ ਹੋਈ ਪਈ ਸੀ। ਘੇਰੇ ਵਿੱਚ ਤਾੜੇ ਹੋਏ ਕਿਸੇ ਜੰਗਲੀ ਹਿਰਨ ਵਾਂਗ ਉਸ ਦਾ ਦਿਲ ਉੱਡਦਾ ਰਹਿੰਦਾ। ਧਰਤੀ ਛੱਡ ਕੇ ਉਹ ਕਿੱਥੇ ਜਾਏ? ਸਾਰੇ ਆਦਮੀ, ਘਰ, ਕੰਧਾਂ ਤੇ ਸੜਕਾਂ ਉਸ ਨੂੰ ਆਪਣੀਆਂ ਦੁਸ਼ਮਣ ਜਾਪਦੀਆਂ। ਤੱਤੀ ਭੋਏਂ ਉੱਤੇ ਤੁਰ ਰਹੇ ਕਿਸੇ ਆਦਮੀ ਵਾਂਗ ਉਸ ਦਾ ਪੈਰ ਕਿਧਰੇ ਜੰਮ ਕੇ ਨਾ ਟਿਕਦਾ। ਉਹ ਤ੍ਰਭਕਿਆ ਤ੍ਰਭਕਿਆ ਫਿਰਦਾ ਰਹਿੰਦਾ। ਸ਼ਹਿਰ ਆਦਮੀਆਂ ਨਾਲ ਭਰਿਆ ਪਿਆ ਸੀ, ਪਰ ਉਹ ਕਿਸੇ ਨਾਲ ਆਪਣਾ ਦਿਲ ਸਾਂਝਾ ਨਹੀਂ ਕਰ ਸਕਦਾ ਸੀ। ਕੁਝ ਆਦਮੀ ਮਾੜੇ ਸਨ ਤੇ ਕੁਝ ਚੰਗੇ, ਪਰ ਕੋਈ ਆਦਮੀ ਉਸ ਦਾ ਆਪਣਾ ਨਹੀਂ ਸੀ। ਆਪਣੀ ਨਵੀਂ ਰੋਟੀ, ਨਵੇਂ ਕੱਪੜੇ, ਆਪਣੀ ਹੋਣ ਵਾਲੀ ਸ਼ਕਲ ਤੇ ਹੋਣ ਵਾਲੇ ਸਾਥੀ ਉਸ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਬਸ ਇੱਕ ਉਹ ਸੀ ਤੇ ਉਸ ਦੀ ਵਹੁਟੀ, ਦੋਵੇਂ ਬੈਠੇ ਉੱਥੋਂ ਨਿਕਲ ਜਾਣ ਦੀਆਂ ਵਿਉਂਤਾਂ ਸੋਚਦੇ ਰਹਿੰਦੇ। ਉਹਨਾਂ ਨੂੰ ਆਪਣੇ ਬੱਚਿਆਂ ਤੋਂ ਵੀ ਡਰ ਲੱਗਦਾ ਸੀ, ਕਿਧਰੇ ਘਰੋਂ ਸੁਣੀ ਕੋਈ ਗੱਲ ਬਾਹਰ ਉਹਨਾਂ ਦੇ ਮੂੰਹੋਂ ਨਾ ਨਿਕਲ ਜਾਏ। ਉਹਨਾਂ ਦਿਨਾਂ ਵਿੱਚ ਮੈਂ ਪਾਕਿਸਤਾਨ ਵਿੱਚ ਇਸ ਤਰ੍ਹਾਂ ਦੇ ਫਸੇ ਹੋਏ ਟੱਬਰ ਕੱਢਣ ਉੱਤੇ ਲੱਗਾ ਹੋਇਆ ਸੀ। ਇਹ ਕਿਸੇ ਮਿਲਟਰੀ ਅਫਸਰ ਦੀ ਡਿਊਟੀ ਲੱਗੀ ਸੀ ਉੱਥੇ, ਜਿਹੜੇ ਪਰਿਵਾਰ ਰਹਿ ਗਏ ਸੀ ਵੀ ਉਹਨਾਂ ਨੂੰ ਕੱਢ ਕੇ ਲਿਆਉਣ ਵਾਸਤੇ। ਇੱਕ ਦਿਨ ਉਸ ਮੈਨੂੰ ਫਿਰਦੇ ਨੂੰ ਦੇਖਿਆ ਤੇ ਇੱਕ ਗੁੱਠ ਵੱਲ ਨੂੰ ਹੋਣ ਲਈ ਇਸ਼ਾਰਾ ਕੀਤਾ। ਮੈਂ ਉੱਥੇ ਜਾ ਕੇ ਖੜ੍ਹਾ ਰਿਹਾ, ਪਰ ਉਹ ਨਾ ਆਇਆ। ਉਹ ਮੇਰੇ ਨਾਲ ਗੱਲ ਕਰਨ ਤੋਂ ਵੀ ਡਰਦਾ ਸੀ, ਸ਼ਾਇਦ ਉੱਥੇ ਖੜ੍ਹਿਆਂ ਦੇਖ ਕੇ ਹੀ ਕੋਈ ਗੋਲੀ ਨਾ ਮਾਰ ਦੇਵੇ। 2 ਦਿਨ ਪਿੱਛੋਂ ਉਹ ਫਿਰ ਮਿਲਿਆ। ਪੁੱਛਣ ਲੱਗਾ, 3 ਘੰਟੇ ਪਿੱਛੋਂ ਕਿੱਥੇ ਮਿਲ ਸਕਦੇ ਹੋ? ਮੈਂ ਕਿਹਾ, ਕੋਠੀ ਆ ਜਾਣਾ। ਉਸ ਦਾ ਮਤਲਬ ਸਾਫ਼ ਸੀ, ਉਹ ਹਿੰਦੁਸਤਾਨ ਜਾਣਾ ਚਾਹੁੰਦਾ ਸੀ। 3 ਘੰਟਿਆਂ ਪਿੱਛੋਂ ਉਹ ਕੋਠੀ ਆ ਗਿਆ ਤੇ ਅਸੀਂ ਕੁਝ ਫੌਜੀਆਂ ਸਣੇ ਇੱਕ ਟਰੱਕ ਵਿੱਚ ਬੈਠ ਕੇ ਉਸ ਦੇ ਘਰ ਨੂੰ ਤੁਰ ਪਏ। ਜਦ ਅਸੀਂ ਉਸ ਦੇ ਮੁਹੱਲੇ ਵਿੱਚ ਅੱਪੜੇ ਤਾਂ ਉਸ ਨੂੰ ਮੇਰੇ ਨਾਲ ਬੈਠਿਆਂ ਦੇਖ ਕੇ ਲੋਕਾਂ ਨੂੰ ਬੜਾ ਰੋਹ ਚੜ੍ਹਿਆ। ਮੇਰੇ ਨਾਲ ਬੈਠਣ ਦਾ ਮਤਲਬ ਉਹ ਝੱਟ ਸਮਝ ਗਏ। ਉਹ ਪਾਕਿਸਤਾਨ ਛੱਡ ਕੇ ਹਿੰਦੁਸਤਾਨ ਜਾ ਰਿਹਾ ਸੀ। ਲੋਕੀ ਇਸ ਵਿੱਚ ਆਪਣੇ ਵਿਸ਼ਵਾਸ ਦਾ ਘਾਤ ਹੋਇਆ ਸਮਝਦੇ ਸਨ। ਅੱਲਾ ਰੱਖਾ ਉਹਨਾਂ ਥੋੜ੍ਹੇ ਜਿਹੇ ਬੰਦਿਆਂ ਵਿੱਚੋਂ ਹੀ ਸੀ ਜਿਹੜੇ ਆਪਣੀ ਜ਼ਬਾਨ ਉੱਤੇ ਇਤਬਾਰ ਕੀਤੇ ਜਾਣ ਕਰਕੇ ਬਚ ਸਕੇ ਸਨ। ਉਹਨਾਂ ਉਸ ਨੂੰ ਇਸ ਕਰਕੇ ਤੇ ਨਹੀਂ ਸੀ ਛੱਡਿਆ ਕਿ ਕੁਝ ਦਿਨਾਂ ਪਿੱਛੋਂ ਉਹ ਟਰੱਕ 'ਚ ਬੈਠ ਕੇ ਹਿੰਦੁਸਤਾਨ ਚਲਿਆ ਜਾਏ। ਉਸ ਦਾ ਇਹ ਪਲਟਾ ਉਹਨਾਂ ਦਾ ਬੜਾ ਭਾਰਾ ਅਪਮਾਨ ਸੀ।
ਉਹਨਾਂ ਦੇ ਮੂੰਹਾਂ 'ਤੇ ਗੁੱਸਾ ਵੇਖ ਕੇ ਅੱਲਾ ਰੱਖੇ ਦਾ ਵੀ ਰੰਗ ਉੱਡ ਰਿਹਾ ਸੀ। ਉਹਨਾਂ ਦੀ ਤਿਊੜੀ ਤੋਂ ਡਰਨਾ ਉਸ ਦਾ ਸੁਭਾਅ ਬਣ ਚੁੱਕਿਆ ਸੀ ਤੇ ਮੇਰੀ ਮੋਟਰ ਉਸ ਦਾ ਡਰ ਲਾਹੁਣ ਲਈ ਵੀ ਕੋਈ ਸਫਲ ਮੰਤਰ ਨਹੀਂ ਜਾਪਦਾ ਸੀ। ਜਿਹੜੀ ਗਲੀ ਉਸ ਦੇ ਮਕਾਨ ਨੂੰ ਜਾਂਦੀ ਸੀ, ਉਹ ਕੁਝ ਭੀੜੀ ਤੇ ਉਸ ਵਿੱਚ ਮੋਟਰ ਨਹੀਂ ਜਾ ਸਕਦੀ ਸੀ। ਟਰੱਕ ਨੂੰ ਸੜਕ ਉੱਤੇ ਖੜ੍ਹਾ ਕਰਕੇ ਅਸੀਂ ਉਸ ਦੇ ਘਰ ਗਏ। ਅੰਦਰ ਉਸ ਦੀ ਵਹੁਟੀ ਡਰ ਨਾਲ ਸੁੱਕੜੀ ਬੈਠੀ ਸੀ। ਉਸ ਦੇ ਡਰ ਦਾ ਮੈਂ ਚੰਗੀ ਤਰ੍ਹਾਂ ਅੰਦਾਜ਼ਾ ਨਹੀਂ ਕਰ ਸਕਦਾ ਸਾਂ, ਜਿੰਨੀ ਸਸਤੀ ਮਨੁੱਖ ਦੀ ਜਾਨ ਉਸ ਦੀਆਂ ਅੱਖਾਂ ਅੱਗੇ ਹੋਈ ਰਹੀ ਸੀ, ਕਿਉਂਕਿ ਉਹਨਾਂ ਨੇ ਉੱਥੇ ਜਿਹੜੇ ਕਤਲੋ-ਆਮ ਹੁੰਦੀ ਦੇਖੀ ਸੀ, ਇਸ ਕਰਕੇ ਉਹ ਡਰੇ ਬੈਠੇ ਸੀ। ਇਕੱਲਾ ਪਰਿਵਾਰ ਰਹਿ ਗਿਆ ਸੀ। ਉਨੀ ਮੇਰੀਆਂ ਅੱਖਾਂ ਅੱਗੇ ਨਹੀਂ ਹੋਈ ਸੀ। ਗਲੀ ਬਾਜ਼ਾਰਾਂ ਵਿੱਚ ਜੋ ਮੁਰਦੇ ਉਸ ਨੇ ਕੁਝ ਮਹੀਨੇ ਪਹਿਲਾਂ ਵੇਖੇ ਹੋਣਗੇ, ਉਸ ਦੇ ਖਿਆਲ ਵਿੱਚ ਉਹ ਕਿਸੇ ਵੇਲੇ ਉਹਨਾਂ ਦੇ ਨਾਲ ਰਲਾਈ ਜਾ ਸਕਦੀ ਸੀ। ਮੈਨੂੰ ਕੋਲ ਫਿਰਦਿਆਂ ਵੇਖ ਕੇ ਉਸ ਨੂੰ ਕੁਝ ਹੌਸਲਾ ਹੋਇਆ। ਉਹਨਾਂ ਦਾ ਸਮਾਨ ਬੰਨ੍ਹਿਆ ਪਿਆ ਸੀ ਤੇ ਉਹ ਤੁਰਨ ਵਾਸਤੇ ਤਿਆਰ ਸਨ। ਕੇਵਲ ਇੱਕ ਛੋਟੀ ਲੜਕੀ ਦੀ ਉਡੀਕ ਸੀ, ਜਿਹੜੀ ਸਕੂਲ ਗਈ ਸੀ। ਝੱਟ ਕੁ ਪਿੱਛੋਂ ਉਹ ਵੀ ਆ ਗਈ। "ਮੰਮੀ, ਸਲਾਮ ਅਲੈਕਮ," ਉਸ ਨੇ ਆ ਕੇ ਸਕੂਲੋਂ ਮਿਲੀ ਹੋਈ ਸਿੱਖਿਆ ਮੁਤਾਬਕ ਕਿਹਾ। "ਨਾ ਪੁੱਤ, ਹੁਣ ਸਤਿ ਸ੍ਰੀ ਅਕਾਲ ਆਖ, ਅਸੀਂ ਹੁਣ ਹਿੰਦੁਸਤਾਨ ਚੱਲੇ ਆਂ।" ਅੱਲਾ ਰੱਖੇ ਦੀ ਵਹੁਟੀ ਨੇ ਉਸ ਨੂੰ ਸੁੱਖ ਸੁਨੇਹਾ ਦੇ ਕੇ ਕੁੱਛੜ ਚੁੱਕ ਲਿਆ ਤੇ ਫਿਰ ਸਿੱਧਾ ਸਾਹਮਣੇ ਦੇਖ ਕੇ ਜਿਵੇਂ ਉਸ ਨੇ ਭਵਿੱਖ 'ਚ ਨੀਝ ਲਾ ਲਈ। "ਹੁਣ ਤੇਰਾ ਉੱਥੇ ਹੀ ਵਿਆਹ ਕਰਾਂਗੇ," ਉਹ ਕੁੜੀ ਨੂੰ ਕਹਿਣ ਲੱਗੀ ਕਿ ਹੁਣ ਤੇਰਾ ਇੰਡੀਆ ਜਾ ਕੇ ਵਿਆਹ ਕਰਾਂਗੇ। ਸਾਰੇ ਮੁਹੱਲੇ ਵਿੱਚ ਤੇ ਨਾਲ ਦੇ ਮੁਹੱਲਿਆਂ ਵਿੱਚ ਖ਼ਬਰ ਖਿੱਲਰ ਗਈ ਤੇ ਲੋਕੀਂ ਅੱਲਾ ਰੱਖੇ ਨੂੰ ਟੁਰਦਾ ਵੇਖਣ ਲਈ ਇਕੱਠੇ ਹੋਣ ਲੱਗ ਪਏ। ਕੁਝ ਲੋਕ ਗਲੀ ਦੀ ਕੰਧ ਦੇ ਨਾਲ ਲੱਗ ਕੇ ਖੜ੍ਹੇ ਹੋ ਗਏ ਤੇ ਕੁਝ ਕੰਧਾਂ ਉੱਤੇ ਚੜ੍ਹ ਕੇ ਬੈਠ ਗਏ। ਕੁਝ ਹੋਰ ਕੰਧਾਂ ਦੇ ਪਿੱਛੋਂ ਦੀ ਝਾਤੀਆਂ ਮਾਰ ਰਹੇ ਸਨ ਤੇ ਕਈਆਂ ਆਪਣੇ ਕੋਠਿਆਂ ਦੇ ਚੁਬਾਰਿਆਂ ਵਿੱਚੋਂ ਵੇਖ ਰਹੇ ਸਨ। ਗਲੀ ਵਿੱਚ ਖੜ੍ਹਿਆਂ ਵਿੱਚੋਂ ਦੋ ਚਾਰ ਕੋਲ ਰਫਲਾਂ ਸਨ ਤੇ ਉਹਨਾਂ ਦੇ ਗਲਾਂ ਵਿੱਚ ਪਈਆਂ ਹੋਈਆਂ ਗੋਲੀਆਂ ਦੀਆਂ ਲੜੀਆਂ ਲਿਸ਼ਕ ਰਹੀਆਂ ਸਨ। ਜੇ ਇਹੋ ਜਿਹੇ ਵੇਲੇ ਰਫਲਾਂ ਦਾ ਦਿਖਾਵਾ ਨਾ ਕਰਨਾ ਤਾਂ ਉਹਨਾਂ ਦਾ ਫਾਇਦਾ ਕੀ ਹੈ? ਸਾਰਾ ਆਲਾ-ਦੁਆਲਾ ਕਾਫ਼ੀ ਸ਼ਰਾਰਤ ਭਰਿਆ ਤੇ ਭੈਦਾਇਕ ਬਣਿਆ ਹੋਇਆ ਸੀ। ਹੁਣ ਸਾਮਾਨ ਨੂੰ ਟਰੱਕ ਵਿੱਚ ਰੱਖਣ ਦਾ ਕੰਮ ਸੀ। ਕਿਸੇ ਮਜ਼ਦੂਰ ਜਾਂ ਗੁਆਂਢੀ ਦੇ ਹੋਰ ਹੱਥ ਪਾਉਣ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਮੇਰੇ ਸਮਾਨ ਚੁੱਕਿਆਂ ਮੇਰੀ ਅਫ਼ਸਰੀ ਵਿੱਚ ਫ਼ਰਕ ਆਉਂਦਾ ਸੀ ਤੇ ਜੇ ਫੌਜੀ ਸਮਾਨ ਚੁੱਕਣ ਲੱਗ ਜਾਂਦੇ ਤਾਂ ਸਾਡੇ ਸਾਰਿਆਂ ਦੀ ਜਾਨ ਨੂੰ ਖ਼ਤਰਾ ਸੀ। ਇਸ ਕਰਕੇ ਇਸ ਕੰਮ ਲਈ ਅੱਲਾ ਰੱਖਾ ਇਕੱਲਾ ਹੀ ਸੀ। ਰਜਾਈਆਂ ਤਲਾਈਆਂ ਉਹਨਾਂ ਪੰਡਾਂ ਵਿੱਚ ਬੰਨ੍ਹੀਆਂ ਹੋਈਆਂ ਸਨ ਤੇ ਭਾਂਡੇ ਬੋਰੀਆਂ ਵਿੱਚ ਪਾਏ ਹੋਏ ਸਨ। ਇੱਕ ਦੋ ਟਰੰਕ ਕੱਪੜਿਆਂ ਦੇ ਸਨ। ਜਿਉਂ-ਜਿਉਂ ਅੱਲਾ ਰੱਖਾ ਸਮਾਨ ਦੇ ਨਗ ਚੁੱਕ-ਚੁੱਕ ਕੇ ਲਿਜਾ ਰਿਹਾ ਸੀ, ਦੁਆਲੇ ਖਲੋਤੇ ਦਰਸ਼ਕਾਂ ਦਾ ਕ੍ਰੋਧ ਵਧਦਾ ਜਾ ਰਿਹਾ ਸੀ। ਕਦੀ ਉਹ ਆਪੋ ਵਿੱਚ ਲੜਨ ਲੱਗ ਜਾਂਦੇ, "ਤੁਹਾਨੂੰ ਆਖਿਆ ਸੀ ਨਾ, ਇਹਦਾ ਵੀ ਮੱਕੂ ਠੱਪ ਦਿਓ, ਹੁਣ ਸੁਣਾਓ ਇੱਕ ਆਦਮੀ ਹੋਰਨਾਂ ਨੂੰ ਕਹਿ ਰਿਹਾ ਸੀ, "ਓਏ ਹੁਣ ਠੱਪ ਦਿੰਨੇ ਆਂ ਮੱਕੂ, ਹੁਣ ਕੀ ਹੋ ਗਿਆ ਏ?" ਉਹਨਾਂ ਹੋਰਨਾਂ ਵਿੱਚੋਂ ਇੱਕ ਨੇ ਜਵਾਬ ਦਿੱਤਾ। ਇਹੋ ਜਿਹੀਆਂ ਗੱਲਾਂ ਸੁਣ ਕੇ ਮੈਨੂੰ ਵੀ ਡਰ ਲੱਗ ਰਿਹਾ ਸੀ। ਉਹ ਥਾਂ ਇੰਨੀ ਭੀੜੀ ਤੇ ਲੁਕਣ ਵਾਲੀ ਸੀ ਕਿ ਬਿਨਾਂ ਮਾਰਨ ਵਾਲੇ ਦੇ ਪਤਾ ਲੱਗੇ ਕਿਸੇ ਪਾਸਿਓਂ ਵੀ ਗੋਲੀ ਆ ਸਕਦੀ ਸੀ। ਪਰ ਅਸੀਂ ਉੱਥੋਂ ਪੂਛਲ ਦਬਾ ਕੇ ਨਹੀਂ ਦੌੜ ਸਕਦੇ ਸਾਂ, ਕਿਉਂਕਿ ਸਾਡੇ ਦੌੜਿਆਂ ਉਹਨਾਂ ਦੇ ਹੌਸਲੇ ਵੱਧਦੇ ਸਨ ਤੇ ਉਹਨਾਂ ਦਾ ਜ਼ਬਤ ਟੁੱਟਣ ਦਾ ਖ਼ਤਰਾ ਸੀ। ਸ਼ੁਕਰ ਸ਼ੁਕਰ ਕਰਕੇ ਸਮਾਨ ਮੁੱਕਿਆ। ਅਖੀਰਲੇ ਫੇਰੇ ਉਸ ਦੀ ਵਹੁਟੀ ਨੂੰ ਵੀ ਮੈਂ ਨਾਲ ਲੈ ਆਇਆ। ਮੇਰੀ ਸਮਝ ਵਿੱਚ ਹੁਣ ਉਹਨਾਂ ਦੇ ਬੇਕਾਬੂ ਹੋਣ ਤੋਂ ਪਹਿਲਾਂ ਸਾਡੇ ਕੋਲ ਕੇਵਲ ਇੰਨਾ ਵਕਤ ਹੀ ਸੀ ਕਿ ਅਸੀਂ ਟਰੱਕ 'ਚ ਬੈਠ ਕੇ ਨਿਕਲ ਜਾਈਏ। ਟਰੱਕ 'ਚ ਬੈਠਣ ਤੋਂ ਪਹਿਲਾਂ ਅੱਲਾ ਰੱਖੇ ਦੀ ਵਹੁਟੀ ਨੇ ਸਮਾਨ 'ਤੇ ਧਿਆਨ ਮਾਰਿਆ। ਕੁਝ ਚੀਜ਼ਾਂ ਹੈ ਨਹੀਂ ਸਨ। "ਉਹ ਗਾਗਰ ਤੇ ਵਲਟੋਹੀ ਨਹੀਂ ਲਿਆਂਦੀ ਤੁਸਾਂ?" ਉਹ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ। "ਉਹ ਕਾਹਦੇ ਵਿੱਚ ਬੱਧੀਆਂ ਹੋਈਆਂ ਸਨ?" "ਬੱਧੀਆਂ ਤੇ ਨਹੀਂ ਸਨ, ਉਹ ਤੇ ਉਸ ਤਰ੍ਹਾਂ ਹੀ ਰੱਖੀਆਂ ਸਨ ਥੰਮਲੇ ਦੇ ਓਹਲੇ। ਉਹ ਨਹੀਂ ਆ ਸਕਦੀਆਂ ਹੁਣ।" "ਕਿੱਥੇ? ਜਿੱਥੇ ਮਕਾਨ ਤੇ ਹੋਰ ਕੁਝ ਰਹਿ ਗਿਆ, ਉੱਥੇ ਇਹ ਵੀ ਰਹਿ ਗਈਆਂ। ਬਹਿ ਜਾ, ਚੱਲੀਏ।" ਅੱਲਾ ਰੱਖੇ ਨੇ ਠੀਕ ਕਿਹਾ ਸੀ। ਉਹ ਲਿਆਉਣੀਆਂ ਹੁਣ ਬੜੇ ਖ਼ਤਰੇ ਵਾਲਾ ਕੰਮ ਸੀ। ਸਾਨੂੰ ਤੁਰਨ ਲੱਗਿਆਂ ਵੇਖ ਕੇ ਲੋਕਾਂ ਦਾ ਗੁੱਸਾ ਸਿਖਰ 'ਤੇ ਆ ਗਿਆ ਸੀ। ਉਹ ਇੱਕ ਦੂਜੇ ਤੋਂ ਵੱਧ ਕੇ ਕੌੜੀਆਂ ਗੱਲਾਂ ਮੂੰਹੋਂ ਕੱਢ ਰਹੇ ਸਨ। ਜਦੋਂ ਹੋਰ ਕੌੜੀ ਗੱਲ ਨਾ ਸੁੱਝੇ ਤਾਂ ਲੋਕ ਧੱਕੋ ਮੁੱਕੀ ਜਾਂ ਗੋਲੀ ਸਿੱਕੇ ਉੱਤੇ ਵੀ ਆ ਸਕਦੇ ਸਨ। ਹੋ ਸਕਦਾ ਸੀ ਕਿ ਸਾਨੂੰ ਨਿਕਲਦਿਆਂ ਦੇਖ ਕੇ ਕੁਝ ਲੋਕ ਵਾਧੂ ਚੀਜ਼ਾਂ ਚੁੱਕਣ ਲਈ ਉਹਨਾਂ ਦੇ ਅੰਦਰ ਵੜ ਗਏ ਹੋਣ ਤੇ ਇੱਕਦਮ ਵਾਪਸ ਜਾਣ ਨਾਲ ਡਰਦਿਆਂ ਹੋਇਆ ਬੰਦਾ ਕੀ ਨਹੀਂ ਕਰ ਸਕਦਾ। ਪਰ ਅੱਲਾ ਰੱਖੇ ਦੀ ਵਹੁਟੀ ਉੱਤੇ ਇਹ ਦਲੀਲਾਂ ਅਸਰ ਨਹੀਂ ਕਰ ਰਹੀਆਂ ਸਨ। ਉਸ ਦੀ ਨੀਝ ਕਿਸੇ ਹੋਰ ਪਾਸੇ ਲੱਗੀ ਹੋਈ ਸੀ। "ਉਹ ਗਾਗਰ ਤੇ ਵਲਟੋਹੀ ਤੇ ਜ਼ਰੂਰ ਚਾਹੀਦੀ ਏ।" ਉਸ ਨੇ ਆਪਣੀ ਕੁੜੀ ਤੇ ਫਿਰ ਟਰੱਕ ਵਿੱਚ ਪਏ ਹੋਏ ਥੋੜ੍ਹੇ ਜਿਹੇ ਸਮਾਨ ਵੱਲ ਵੇਖ ਕੇ ਉਹ ਇਕੱਲੀ ਵਾਪਸ ਘਰ ਨੂੰ ਤੁਰ ਪਈ। ਮੈਂ ਵੀ ਪਿੱਛੇ ਗਿਆ, ਕਿਉਂਕਿ ਮੇਰੇ ਨਾਲ ਹੋਣ ਕਰਕੇ ਦੁਆਲੇ ਦਾ ਲਾਵਾ ਉਬਲਣ ਦਾ ਖ਼ਤਰਾ ਘਟਦਾ ਸੀ। ਉਹ ਪੁਲਿਸ ਅਫਸਰ ਜਿਹੜਾ ਮਿਲਟਰੀ ਅਫਸਰ ਸੀ, ਉਹ ਉਹਦੇ ਨਾਲ ਫਿਰ ਗਿਆ ਵਾਪਸ। ਅੰਦਰ ਵੜ ਕੇ ਉਸਨੇ ਗਾਗਰ ਕੱਛੇ ਮਾਰ ਲਈ ਤੇ ਵਲਟੋਹੀ ਹੱਥ ਵਿੱਚ ਲਮਕਾ ਲਈ। "ਇਹਨਾਂ ਨੂੰ ਕਿੱਥੇ ਥਾਂ ਥਾਂ ਚੁੱਕੀ ਫਿਰੋਗੇ, ਇੰਨੇ ਭਾਰੇ ਨੇ।" ਮੈਂ ਪੋਲੀ ਜਿਹੀ ਝਾੜ ਪਾਈ। "ਚੁੱਕਣ ਨੂੰ ਭਾਰੇ ਨੇ ਤਾਂ ਕੀ ਏ, ਮੈਂ ਆਪਣੀ ਕੁੜੀ ਨੂੰ ਦਾਜ ਕੀ ਦਿਆਂਗੀ?" ਵਾਪਸ ਆਉਂਦਿਆਂ ਉਸਦੇ ਪੈਰ ਧਰਤੀ ਉੱਤੇ ਪੱਕੇ ਸਨ। ਤੋਰ ਟਿਕੀ ਹੋਈ ਸੀ। ਉਸ ਦੀ ਦ੍ਰਿੜਤਾ ਦਾ ਪ੍ਰਭਾਵ ਸਾਰਿਆਂ 'ਤੇ ਪੈ ਰਿਹਾ ਸੀ। ਟਰੱਕ ਵਿੱਚ ਆ ਕੇ ਉਸਨੇ ਕੁੜੀ ਨੂੰ ਕੁੱਛੜ ਚੁੱਕ ਲਿਆ ਤੇ ਇੱਕ ਟਰੰਕ ਉੱਤੇ ਬੈਠ ਕੇ ਉਸਨੇ ਇੱਕ ਲੱਤ ਗਾਗਰ ਉੱਤੇ ਤੇ ਇੱਕ ਵਲਟੋਹੀ ਉੱਤੇ ਖਿਲਾਰ ਲਈ। ਇੱਥੇ ਕਹਾਣੀ ਸਮਾਪਤ ਹੈ।
ਸਰੋਤਿਓ, ਇਸ ਕਹਾਣੀ ਦਾ ਸਾਰ ਅੰਸ਼ ਇਹੀ ਹੈ ਕਿ ਜਦੋਂ ਇਹ ਪਾਕਿਸਤਾਨ ਅਤੇ ਹਿੰਦੁਸਤਾਨ ਵੱਖਰੇ ਵੱਖਰੇ ਹੋਏ ਆ ਅਤੇ ਕੁਝ ਲੋਕ ਜਿਹੜੇ ਉੱਥੇ ਰਹਿ ਗਏ, ਉਹ ਬਹੁਤ ਹੀ ਡਰ ਭੈ ਦੇ ਵਿੱਚ ਰਹਿ ਰਹੇ ਸੀ ਅਤੇ ਕਈਆਂ ਨੇ ਧਰਮ ਤਬਦੀਲ ਕਰ ਲਿਆ। ਡਰਦਿਆਂ ਮਾਰਿਆਂ ਧਰਮ ਤਬਦੀਲ ਕਰਨਾ ਪੈਣਾ ਸੀ, ਨਹੀਂ ਤਾਂ ਉਹਨਾਂ ਨੇ ਮਾਰ ਦੇਣਾ ਸੀ। ਜਦੋਂ ਉਹਨਾਂ ਨੇ ਦੇਖਿਆ ਵੀ ਲੋਕ ਇੱਥੇ ਮਾਰੇ ਜਾ ਰਹੇ ਆ, ਅਤੇ ਉਹਨਾਂ ਡਰਦਿਆਂ ਨੇ ਕਿਹਾ ਵੀ ਅਸੀਂ ਚਲੋ ਮੁਸਲਮਾਨ ਬਣ ਜਾਂਦੇ ਹਾਂ, ਅਤੇ ਉਹਨਾਂ ਨੇ ਉਹਦਾ ਨਾਂ ਅੱਲਾ ਰੱਖਾ ਰੱਖ ਦਿੱਤਾ। ਪਰ ਉੱਦਾਂ ਦੇ ਦਿਲ ਦੇ ਵਿੱਚ ਇਹੀ ਸੀ ਵੀ ਬਾਕੀ ਸਾਰੇ ਸਾਡੇ ਨਾਲ ਦੇ ਚਲੇ ਗਏ ਆ, ਸਿਰਫ ਅਸੀਂ ਹੁਣ ਮੁਸਲਮਾਨਾਂ ਦੇ ਵਿੱਚ ਇਕੱਲੇ ਕਿੱਦਾਂ ਰਵਾਂਗੇ। ਉਹਨਾਂ ਨੂੰ ਉੱਥੇ ਰਹਿਣਾ ਵੀ ਬਹੁਤ ਮੁਸ਼ਕਿਲ ਜਾਪਦਾ ਸੀ। ਚਲੋ ਕੁਦਰਤ ਵੱਲੋਂ ਜਾਂ ਉਸ ਤਰ੍ਹਾਂ ਉਸ ਟਾਈਮ 'ਤੇ ਜਿਹੜਾ ਸਰਕਾਰ ਨੇ ਬਾਅਦ ਦੇ ਵਿੱਚ ਮਿਲਟਰੀ ਦੇ ਅਫਸਰ ਭੇਜੇ ਅਤੇ ਜਾ ਕੇ ਜਿਹੜੇ ਬਚੇ ਪਰਿਵਾਰ ਸੀ ਇੱਧਰੋਂ ਉੱਧਰ ਲੈ ਕੇ ਗਏ, ਪਾਕਿਸਤਾਨ ਵੱਲੋਂ ਉੱਧਰ ਲੈ ਗਏ, ਅਤੇ ਉੱਧਰ ਵੀ ਜਿਹੜੇ ਬਚੇ ਸੀ ਮੁਸਲਮਾਨ ਕੋਈ ਰਹਿ ਗਏ ਸੀ ਜਿਹੜੇ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਉਹ ਕੱਢ ਕੇ ਉਹਨਾਂ ਦੀ ਮਿਲਟਰੀ ਦੇ ਬੰਦੇ ਵੀ ਲੈ ਕੇ ਗਏ ਸੀ। ਅਤੇ ਇਸ ਕਰਕੇ ਉਹ ਚਲੋ ਉਹ ਸਮਾਂ ਬਹੁਤ ਭਿਅੰਕਰ ਸੀਗਾ, ਜਿਨ੍ਹਾਂ ਨਾਲ ਬੀਤਿਆ ਉਹਨਾਂ ਨੂੰ ਸਾਰਾ ਪਤਾ ਆ। ਅਤੇ ਬਾਕੀ ਫਿਰ ਵੀ ਦੇਖੋ, ਮਾਂ ਜਿਹੜੀ ਆ ਉਹਨੂੰ ਆਪਣੀ ਧੀ ਦਾ ਦਾਜ ਸਭ ਤੋਂ ਪਿਆਰਾ ਸੀ ਵੀ ਮੇਰੇ ਦਾਜ ਦੀ ਕੋਈ ਚੀਜ਼ ਨਾ ਧੀ ਦੀ ਰਹਿ ਜਾਵੇ, ਕਿਉਂਕਿ ਦਾਜ ਤਾਂ ਚਲੋ ਬਣ ਸਕਦਾ ਸੀ ਇੰਡੀਆ ਦੇ ਵਿੱਚ ਵੀ, ਪਰ ਉਹਨੇ ਆਖਿਆ ਨਹੀਂ, ਜੋ ਕੁਛ ਬਣਿਆ ਆ ਮੈਂ ਉਹ ਛੱਡ ਕੇ ਨਾ ਜਾਵਾਂ, ਇੰਨਾ ਭਾਰਾ ਰਿਸਕ ਲੈ ਲਿਆ। ਪਰ ਸਾਨੂੰ ਇਸ ਦਾਜ ਦੀ ਲਾਹਨਤ ਤੋਂ ਜਿਹੜਾ ਆ ਉਹ ਛੁਟਕਾਰਾ ਪਾਉਣ ਲਈ ਸਾਰਿਆਂ ਨੂੰ ਇਹਦੇ ਤੋਂ ਬਚਣਾ ਚਾਹੀਦਾ ਹੈ। ਅੱਗੇ ਵਾਸਤੇ ਜਿਹੜਾ ਨਾ ਸਾਰਿਆਂ ਨੂੰ ਵੀਰਾਂ ਨੂੰ ਇਹੀ ਆ ਬੇਨਤੀ ਆ, ਸਾਰੇ ਸਿਆਣੇ ਆ, ਅੱਜ ਕੱਲ੍ਹ ਪਤਾ ਹੈ ਵੀ ਬੱਚੇ ਨੂੰ ਪੜ੍ਹਾ ਦਿਓ ਅਤੇ ਉਹ ਸਾਰਿਆਂ ਤੋਂ ਵੱਡਾ ਦਾਜ ਇਹੀ ਹੈ। ਇਸ ਕਰਕੇ ਬੱਚੀਆਂ ਧੀਆਂ ਨੂੰ ਪੜ੍ਹਾਉਣਾ ਜ਼ਰੂਰ ਚਾਹੀਦਾ ਆ ਅਤੇ ਇਹੀ ਸਭ ਤੋਂ ਵੱਡਾ ਦਾਜ ਹੈ। ਸਤਿ ਸ਼੍ਰੀ ਅਕਾਲ ਜੀ।